ਉਹ ਬੜੀ ਗਿਆ ਰੋਟੀ ਲੈ ਕੇ ਆਇਆ ਨਾ, ਬਹੁਤ ਭੁੱਖ ਲੱਗੀ ਪਈ ਆ, ਮਸਾਂ ਮੀਟ ਬਣਾਇਆ ਅੱਜ।
ਓਏ ਆਉਣਾ ਯਾਰ ਚਾਚਾ,
ਉਹ ਰੋਟੀ ਛੇਤੀ ਲੈ ਕੇ ਆ, ਬਹੁਤ ਭੁੱਖ ਲੱਗੀ ਪਈ ਆ।
ਉਹ ਭੈਣ ਦਾ ਯਾਰਾ।
ਜਾ ਜਾ ਜਾ, ਭੈਣ ਦਾ ਯਾਰ ਕੌਣ ਹੁੰਦਾ? ਉਹ ਸਾਲਾ ਮੇਰਾ, ਮੈਂ ਤੇਰਾ ਚਾਚਾ ਲੱਗਦਾ।
ਉਹ ਚਾਚਾ ਮੈਥੋਂ ਪੁੱਛਣਾ ਤੂੰ, ਮੈਥੋਂ ਗਾਲਾਂ ਵੀ ਲਵੇਂਗਾ ਹੁਣ।
ਹਾਂ,
ਮਸਾਂ ਪਕਾ ਕੇ ਲਿਆ ਰੋਟੀ ਮੈਂ ਤੈਨੂੰ, ਮੈਨੂੰ ਪੁੱਛਣਾ ਤੂੰ ਬਸ।
ਉਹ ਚੱਲ ਕੋਈ ਨਾ, ਹੌਲੀ ਹੌਲੀ ਤੇਰਾ ਵਿਆਹ ਕਰਾਂਗੇ ਐਂ ਕਰਕੇ।
ਆ ਲਾਈਟ ਕਾ ਤੂੰ ਜਗਾਈ ਬੈਠਾ ਮੋਬਾਈਲ ਦੀ ਜਮਾ ਦੂਜੀ।
ਉਹ ਲੈ ਚੌਂਕੀ ਲੱਗ ਜਾਗੀ। ਉਹ ਕਰ, ਐਂ ਕਰ, ਇੱਕ ਪੈਗ ਤਾਂ ਪਾਇਆ ਛੋਟਾ ਜਿਹਾ।
ਚਾਚਾ ਰੋਟੀ ਖਾ ਲੈਣਾ ਥੋੜੀ ਜਿਹੀ ਯਾਰ।
ਉਹ ਮੇਰੀ ਗੱਲ ਸੁਣ, ਐਡਾ ਕੁ ਪਾ ਕੇ ਲਿਆ ਦੇ ਮੈਨੂੰ, ਐਡਾ ਕੁ ਪਾ ਕੇ ਲਿਆ ਦੇ ਕਰਿਆ ਮੈਨੂੰ।
ਪੀਊਂਗਾ ਤਾਂ ਮੈਂ ਵੀ ਫਿਰ।
ਤੂੰ ਵੀ ਚੱਲ ਛੋਟਾ ਜਿਹਾ ਲਾਈ, ਬਾਅਦ ਚ ਲਾਵਾਂਗੇ ਫਿਰ।
ਠੀਕ ਹੈ, ਉਹ ਹੋਟਲ ਵਾਲਿਆਂ ਵਾਂਗੂ ਲਿਆ ਗਲਾਸ ਚ ਪਾ ਕੇ ਹੈਂ।
ਹਾਂ, ਥੋੜਾ ਜਿਹਾ ਲੈ ਕੇ ਆ। ਹਾਂ, ਗਲਾਸ ਚ ਪਾ ਲਿਆ, ਉਧਰ ਹੀ ਰੱਖ ਦੀ, ਉਹ ਲੁਕੋ ਕੇ ਰੱਖੀ, ਫਿਰ ਮੇਰਾ ਜੀ ਹੋ, ਓਏ ਪਤਾ ਨਹੀਂ ਮੇਰਾ ਜੀ ਜਿਹਾ ਕਰੀ ਜਾਊਗਾ, ਫਿਰ ਮੈਂ ਰਾਤ ਨੂੰ ਸਾਰੀ ਪੀ ਜੂੰਗਾ ਲੁਕੋ ਕੇ।
ਠੀਕ ਹੈ। ਕਿੱਧਰ ਆਏ ਤਾਂ ਆਪਾਂ ਕਿਹਨੂੰ ਪਤਾ ਲੱਗਣ ਦੇ ਦਾਂਗੇ। ਮੈਂ ਆਪੇ ਲਿਆ ਦਿੰਦਾ ਯਾਰ, ਤੂੰ ਬਹਿ ਜਾ ਟਿੱਕੇ ਬਸ, ਮੈਂ ਲਿਆ ਦਿੰਦਾ, ਕੋਈ ਨਾ ਆਪੇ ਲਿਆ ਦਿੰਦਾ ਮੈਂ।
ਹਾਂ, ਲੁਕੋ ਕੇ ਰੱਖ, ਲੁਕੋ ਕੇ ਰੱਖ ਦੀ। ਅੱਡਾ ਨਜ਼ਾਰਾ, ਮੀਟ ਨਾਲ ਰੋਟੀ, ਆਹਾ ਹਾ ਹਾ ਹਾ, ਬਾਬਾ ਤੇਰੇ ਸਿਰਾ। ਵਾਹਿਗੁਰੂ ਸੱਚੇ ਪਾਤਸ਼ਾਹ ਮੀਟ ਨਾਲ ਰੋਟੀ ਸਾਰਿਆਂ ਨੂੰ ਦੇਵੇ। ਆਹਾ ਹਾ, ਪੈਗ ਲੈ ਕੇ ਆਉਂਦਾ।
ਚਾਚਾ ਚਾਚਾ ਲੈ ਚਾਚਾ, ਓਕੇ ਨਾ ਵਾਧੂ ਪਾਣੀ
ਪਾਣੀ ਪਾ ਲਿਆ? ਉਹ
ਪਾਣੀ ਪਾਉਂਦੇ ਹੀ ਨਹੀਂ ਹੁੰਦੇ ਆਪਾਂ, ਭਾਵੇਂ ਬੈਲੀ ਬੰਦੇ ਆ, ਪਾਣੀ ਤੋਂ ਕੀ ਲੈਣਾ, ਵੀ ਕਹੀਂ ਖਿੱਚ ਜਾਂਗੇ, ਪਾਣੀ ਨਾਲ ਤਾਂ ਖਰਾਬ ਹੋ ਜੂ।
ਪਾਣੀ ਤਾਂ ਮੈਂ ਪਾਉਂਦਾ ਨਹੀਂ, ਹੁਣ ਤੈਨੂੰ ਪੁੱਛਿਆ ਮੈਂ, ਪਾਣੀ ਤਾਂ ਨਹੀਂ ਪਾਇਆ?
ਨਹੀਂ ਪਾਣੀ ਪਾਇਆ ਨਹੀਂ ਹੈਗਾ, ਤੂੰ ਪੀ ਜਾ ਬਸ।
ਬਸ ਆਹ ਯਾਰ ਰੋਟੀ ਤਾਂ ਬਾਹਲੀ ਵਧੀਆ ਬਣਾਉਣਾ ਯਾਰ, ਮੈਂ ਤਾਂ ਮੀਟ ਜਿਹਾ ਬਣਦਾ ਨਹੀਂ, ਮੈਂ ਤਾਂ ਆਹੋ ਰਹਿ ਜਾਂਦਾ ਕਦੇ ਕੱਚਾ ਰਹਿ ਜਾਂਦਾ, ਤਾਂ ਮੀਟ ਬੜਾ ਵਧੀਆ ਬਣਾਇਆ ਯਾਰ।
ਚਾਚਾ ਐਨਕਾਂ ਲਾ ਦਿਆ ਕਰ, ਪੈਂਦਾ ਮੀਟ ਦੀ ਨਾ ਤੈਨੂੰ ਇਹ
ਹੋਰ ਕੀ ਆ, ਮੀਟ ਤਾਂ ਹੈਗਾ, ਹੋਰ ਮੀਟ ਹੈ।
ਮੀਟ ਹੈ। ਐਨਕਾਂ ਲਾ ਕੇ ਦੇਖ ਲੈ, ਗਾਜਰਾਂ ਦੀ ਦਾਲ ਆ ਇਹ।
ਐਨ ਇਹ ਕੱਟਣਾ ਹੈ।
ਹੋਰ ਜਮਾ ਯਾਰ, ਉਹ ਰਾਤ ਨੂੰ ਕੀ, ਰਾਤ ਨੂੰ ਤਾਂ ਲਾ ਦਿਆ ਕਰ ਭੈਣ ਦਾ ਯਾਰ।
ਅੱਛਾ ਯਾਰ, ਬਾਂਹ ਜਮਾ ਯਾਰ ਮੀਟ ਵਰਗਾ ਬਣਾਉਣਾ। ਉਹ ਐਂ ਕਾ ਮੈਂ ਲਾਉਂਦਾ, ਐਂ ਕਾ ਤੇ ਭੈਣ ਦੇ ਅੱਖ ਦੇ ਜੂ ਤੈਨੂੰ।
ਉਹ ਖਾ ਲਾ ਯਾਰ, ਮੈਂ ਤਾਂ ਤੇਰੀ ਗਾਜਰਾਂ ਵਾਲੀ ਦਾਲ ਵੀ ਨਹੀਂ ਬਣਾਉਂਦਾ ਸੀਗਾ, ਮੈਂ ਆਖਿਆ ਤੈਨੂੰ ਰੋਟੀ ਹੀ ਖਵਾਵਾਂ ਸੁੱਕੀਆਂ, ਪਰ ਮੈਂ ਕਿਹਾ ਚੱਲ ਕਾਹਨੂੰ ਆਪ ਵੀ ਖਾਣੀ ਹੈਗੀ ਹੁਣ।
ਆ
ਇਹ ਤਾਂ ਦਾਲ ਦਾ ਸਵਾਦ ਬਣੀ ਹੈਗੀ ਵੈਸੇ, ਦਾਲ ਸਵਾਦ ਬਣੀ ਹੈਗੀ।
ਹੂੰ ਮੈਂ ਤਾਂ ਕਿਤੇ ਮੀਟ ਹੈ।
ਕੁਝ ਵੀ ਗਿਆ।
ਹੋਰ ਮੈਂ ਤਾਂ ਚੱਕਰ ਨਾ ਫੱਟੇ।
ਓਏ ਪਾਇਆ।
ਮੈਂ ਤਾਂ ਯਾਰ ਬਣਦਾ ਨਹੀਂ ਸਹੀ ਇਹ। ਮੈਂ ਰੋਟੀ ਵੀ ਨਹੀਂ ਛੇਤੀ ਵਧੀਆ ਪੱਕਦੀ ਨਾ, ਮੈਂ ਤਾਂ ਦਾਲ ਦੂਲ ਬਣੀ।
ਮੈਂ ਪਕਾ ਲਿਆ ਜ਼ਹਿਰ ਦੀਆਂ, ਤੂੰ ਦੇਖ ਲਾ ਹੁਣ ਆਪ ਹੀ ਖਾ ਲਾ। ਮੱਚੀ ਤਾਂ ਨਹੀਂ ਬੜੀ?
ਹੂੰ।
ਮੱਚੀ ਤਾਂ ਨਹੀਂ ਬੜੀ?
ਨਾ ਨਾ, ਵਧੀਆ ਵਧੀਆ।
ਓਕੇ ਆ ਨਾ?
ਹੂੰ।
ਕੁਛ ਨਹੀਂ ਹੁੰਦਾ, ਓਕੇ ਆ ਮਾ, ਚੱਲਣ ਦੇ ਬਸ ਯਾਰ। ਤੂੰ ਐ ਲਾ ਲਾ ਚਾਚਾ।
ਬਸ ਯਾਰ ਵਿਆਹ ਕਰਾਵਾਂਗੇ ਆਪਾਂ ਐਮਐਲਏ ਬਣ ਕੇ।
ਉਹ ਬਾਅਦ ਚੋਂ ਕਰਾ ਲਈ ਕੰਮ ਵੀ ਆਟੇ ਨੂੰ ਸੇਕ ਨਹੀਂ ਹੁੰਦਾ, ਜੇ ਥੋੜਾ ਮੋਟਾ ਵੱਧ ਲੱਗ ਜੇ, ਖਾਣੀ ਤਾਂ ਹੈਗੀ ਐ।
ਹੂੰ।
ਫੇਰ
ਆਟਾ ਹੁਣ ਪਿਆ ਹੋਊ, ਗੁੰਨਿਆ ਹੋਇਆ, ਗੁੰਨਿਆ ਹੋਇਆ ਆਟਾ ਬਚਿਆ ਹੋਇਆ।
ਥੋੜਾ ਜਿਹਾ ਗੁੰਨਿਆ ਸੀ ਚਾਚਾ।
ਅੱਛਾ, ਥੋੜਾ ਜਿਹਾ ਗੁੰਨਿਆ ਸੀ।
ਬਾਕੀ ਉਹਨੇ ਤੂੰ ਤੜਕੇ ਪਕਾਈਆਂ ਸੀ ਨਾ,
ਹੂੰ।
ਉਹ ਤਾਂ ਮੈਂ ਗਾਈ ਨੂੰ ਪਾਇਆ।
ਅੱਛਾ ਯਾਰ, ਤੂੰ ਗਾਈ ਭਾਂ ਉਹੀ ਉਹ ਕਰ ਲੈਂਦੇ, ਟੱਟੀਆਂ ਕਰ ਲੈਂਦੇ ਆਪਾਂ।
ਕਿਹੜੀਆਂ ਰੋਟੀਆਂ ਪਕਾਈਆਂ ਸੀ ਤੂੰ ਯਾਰ? ਭਾਇਆ ਡੱਬਾ ਭਰਤਾ ਸਾਰਾ।
ਹਾਂ।
ਤੈਨੂੰ ਪਤਾ ਨਹੀਂ ਤੜਕੇ ਖਾਧੇ ਨਾ ਦੋ ਕੁ ਸੀ ਆਪਾਂ।
ਤੂੰ ਇੱਕ ਗੱਲ ਦੱਸ ਮੈਨੂੰ।
ਹੂੰ।
ਤੂੰ ਵਿਆਹ ਜੇ ਨਾ ਕਰਕੇ ਉਹ ਨਜ਼ਾਰੇ ਬੜੇ ਹਨਾ। ਹੁਣ ਆਪਣਾ ਵਿਆਹ ਹੋਇਆ, ਨਜ਼ਾਰੇ ਲੈਣੇ ਆਪਾਂ ਨਾ ਯਾਰ। ਬਸ ਹੁਣ ਕੱਲਾ ਰੋਟੀ ਦੀ ਔਖਾ ਹੈ, ਹੋਟਲ ਤੋਂ ਖਾਇਆ ਕਰਾਂਗੇ ਕਦੇ। ਹੋਟਲ 'ਚ ਵੀ ਪੈ ਯਾਰ ਬਹੁਤ ਤਕੜਾ ਵਧੀਆ ਚੀਜ਼ ਪਨੀਰ ਬਣਿਆ ਹੁੰਦਾ ਹੈ।
ਲੈ ਜਾਏਗਾ ਹੋਟਲ ਤੇ? ਲੈ ਜਾਏਗਾ ਹੋਟਲ ਤੇ?
ਹਾਂ, ਮੈਂ ਹੋਟਲ 'ਤੇ ਲੈ ਕੇ ਜਾਊਂਗਾ।
ਹੈਗੀ ਆ ਕੰਦੀ ਜੇਬ ਚ।
ਆ ਪੈਸੇ ਤਾਂ ਘੱਟ ਹੀ ਹੈ ਮੇਰੇ ਕੋਲ। ਮੈਂ ਬਾਬੇ ਦਾ ਕੰਮ ਤੋੜਦਾ, ਫੇਰ ਵੱਧ ਪੈਸਾ ਹੋ ਜੂ, ਫੇਰ ਤੈਨੂੰ ਹੋਟਲ 5 ਸਟਾਰ ਹੋਟਲ 'ਚ ਲੈ ਕੇ ਜਾਊਂਗਾ। ਲਾ ਸ਼ਰਾ।
ਹਾਂ।
ਪਾਣੀ ਲੈ ਕੇ ਆਇਆ, ਪਾਣੀ ਵਿੱਚ।
ਨਹੀਂ ਚਾਚਾ।
ਹਾਂ।
ਆ ਲੈ।
ਉਹ ਦਾਰੂ ਨਹੀਂ, ਪਾਣੀ ਵੀ ਪਹਿਲਾਂ ਮੈਂ।
ਨਹੀਂ, ਤੂੰ ਆਹੀ ਖਿੱਚ ਜਾ।
ਉਹ ਮੈਂ ਦਾਰੂ ਬਾਅਦ ਚ ਪੀਊਂਗਾ, ਪਾਣੀ ਲੈ ਗਿਆ, ਪਾਣੀ ਲੈ, ਪਾਣੀ ਪੀਊਂਗਾ।
ਕਿਹੜਾ ਬੈਲੀ ਆ ਤੂੰ, ਆ ਦੇਖ।
ਹਾਂ।
ਮੈਂ ਰੋਟੀ ਖਾਣ ਤੋਂ ਬਾਅਦ ਪਾਣੀ ਨਹੀਂ ਪੀਂਦਾ ਹੁੰਦਾ।
ਅੱਛਾ ਯਾਰ।
ਹਾਂ, ਜਾਂ ਤਾਂ ਲੱਸੀ ਪੀਊਂਗਾ ਤੇ ਜਾਂ ਪੀਊਂਗਾ ਦਾਰੂ।
ਹਾਂ, ਅੱਛਾ। ਲੈ ਭੈਣ ਦੇ ਯਾਰ ਨੇ ਤੰਗ ਹੋਣਾ ਤੂੰ। ਉਹ ਪਾਣੀ ਪੀ ਕੇ ਨਾ ਰੋਟੀ ਛੱਡ ਥੱਲੇ ਬੈਠ ਜਾਂਦੇ, ਫੇਰ ਦਾਰੂ ਪੀਣੇ ਉੱਤੋਂ ਦੀ ਆਪਾਂ।
ਹਾਂ। ਲੈ ਪਾਣੀ ਤੂੰ ਪੀ ਲੈ ਭਰਾਵਾ।
ਲੈ ਚਾਚਾ, ਰੋਟੀ ਆਪਾਂ ਛਕ ਲਈ, ਬਾਕੀ ਗੱਲ ਆਪਾਂ ਬਾਅਦ ਚੋਂ ਕਰਾਂਗੇ।
ਹਾਂ।
ਜੇ ਆਪਾਂ 2 ਮਿੰਟ ਵੀ ਪੈ ਗਏ, ਇਹ ਮੈਨੂੰ ਫੜਾ ਦੇ, 2 ਮਿੰਟ ਵੀ ਪੈ ਗਏ ਸੈੱਟ ਹੋ ਜਾਵਾਂਗੇ, ਕਿਉਂ ਮੇਰਾ ਹੁਣ ਦਿਮਾਗ ਘੁੰਮਣ ਲੱਗ ਗਿਆ ਇਸ ਟਾਈਮ।
ਹੂੰ। ਅੱਛਾ।
ਹਾਂ, ਸੈੱਟ ਹੋ ਜਾਵਾਂਗੇ ਆਪਾਂ।
ਕਿੱਥੇ ਕਿੱਥੇ ਘੁੰਮੀ ਜਾਂਦਾ ਉਹ?
ਮੈਨੂੰ ਐਂ ਜੇ ਲੱਗੀ ਜਾਂਦਾ ਵੀ ਚਾਚਾ ਤੂੰ ਇੱਕ ਨਹੀਂ ਦੋ ਆ।
ਹਾਂ, ਮੈਨੂੰ ਵੀ ਤੂੰ ਦੋ ਹੀ ਲੱਗੀ ਹੈ ਨਾ।
ਦੋ ਲੱਗੀ ਜਾਂਦੇ ਜਿਹੜੇ ਹੋ ਥੋੜਾ ਜਿਹਾ।
ਉਹ ਦੋ ਲੱਗੇ, ਇੱਕ ਤਾਂ ਆ ਸੀ ਤੇ ਇੱਕ ਆ ਸੀ।
ਹਾਂ ਆ ਸੀਗਾ।
ਹਾਂ,
ਤੂੰ ਤਾਂ ਚਾਚਾ ਟੈਂਪੂ ਲਾ ਹੋ ਜਾਵਾ।
ਤੂੰ ਵੀ ਟੈਂਪੂ ਆ ਭੈਣ ਦਾ ਜਰਾ ਫੁੱਦੂ, ਮੈਨੂੰ ਫੁੱਦੂ ਇੱਥੇ ਹੁੰਦਾ।
ਬਸ ਕਰ ਚਾਚਾ, ਆਪਾਂ ਬੜੀ ਝੁਲਸ ਲਈ, ਆਪਾਂ ਹੁਣ ਪੈ ਜਾਂਦੇ ਆ,
ਹੈਂ,
ਪੈ ਜਾਂਦੇ ਆ ਮਹਾ।
ਪਈ ਆਪਾਂ।
ਹਾਂ
ਮੈਂ ਤੇ ਇੱਕ ਹੋਰ ਲਾਉਂਗਾ ਫਿਰ ਮੈਂ ਨਹੀਂ ਆਉਂਦੀ।
ਖੜ ਜਾ, ਮੇਰੀ ਗੱਲ ਸੁਣ।
ਹੂੰ।
ਪੈਨੇ ਆ ਹੁਣ ਆਪਾਂ।
ਪਈ ਗਈ।
ਹਾਂ ਪੈਨੇ ਆ।
ਤੂੰ ਫੇਰ ਐਂ ਕਰ, ਆਹ ਸਮਾਨ ਉੱਧਰ ਰੱਖ,
ਹਾਂ ਇਹ ਤੂੰ ਰੱਖਿਆ।
ਮੈਂ ਇੱਥੋਂ ਤੁਰੇ ਨਹੀਂ ਜਾਣਾ।
ਮੈਨੂੰ ਤਾਂ ਲੱਗਦਾ ਜੇ ਮੈਂ ਇਹ ਬੈੱਡਾਂ ਤੋਂ ਉੱਤਰ ਗਿਆ ਮੈਂ ਤਾਂ ਡਿੱਗ ਜਾਊਂਗਾ। ਮੈਨੂੰ ਤਾਂ ਆਊਟ ਜਿਹਾ ਹੋਈ ਜਾਂਦਾ ਕੰਮ ਚਾਚਾ।
ਉਹ ਭਾਵੇਂ ਦਾ ਭਤੀਜਾ ਹੀ ਤੂੰ ਰੱਖ ਦੇ। ਹਾਂ ਹਾਂ ਕਰਨਾ।
ਮੈਨੂੰ ਲੱਗਦਾ ਭੈਣ ਦੇ ਯਾਰ ਦੇ ਨਾ ਮੇਦੇ 'ਚ ਰੋਟੀ ਤੇ ਦਾਰੂ ਨਾ ਰਲ ਕੇ ਨਾ ਮਿਕਸਚਰ ਬਣ ਗਿਆ।
ਤੂੰ ਐਂ ਕਰ, ਉੱਧਰ ਬੈਠ, ਉੱਧਰ ਬੈਠ।
ਚਾਚਾ ਤੂੰ ਬੈਠ ਹੀ ਜਾ, ਮੈਂ ਧਰੀ ਆਉਣਾ, ਖੜ ਜਾ।
ਹਾਂ, ਉਹ ਮੈਂ ਰੱਖ ਕੇ ਉਤਰ,
ਨਹੀਂ ਚਾਚਾ, ਹੁਣ ਮੈਂ ਰੱਖ ਕੇ ਆਉਂਗਾ। ਮੈਂ ਤੇਰਾ ਭਤੀਜਾ ਕਿ ਕੌਣ? ਮੈਂ ਵੱਡਾ ਕਿ ਤੂੰ ਵੱਡਾ?
ਮੈਂ ਵੱਡਾ,
ਤੂੰ ਵੱਡਾ ਨਾ, ਛੋਟੇ ਦਾ ਫਰਜ਼ ਹੁੰਦਾ ਵੀ ਵੱਡੇ ਦਾ ਕਹਿਣਾ ਮੰਨਣਾ, ਠੀਕ ਹੈ?
ਤੂੰ ਮੰਨਦਾ ਨਹੀਂ ਫੇਰ ਸਾਲਾ, ਮੈਂ ਤਾਂ ਹੀ ਤੇ ਤੁਰਿਆ।
ਨਹੀਂ ਨਹੀਂ ਵੀ ਆਏ ਆ ਵੀ ਸੇਵਾ ਕਰਨੀ, ਸੌਰੀ, ਕਹਿਣਾ ਮੰਨਣਾ ਨਹੀਂ, ਸੇਵਾ ਕਰਨੀ ਵੱਡੇ ਦੀ, ਠੀਕ ਹੈ? ਮੈਂ ਤਾਂ ਆਉਣਾ, ਤੂੰ ਇੱਥੇ ਹੀ ਰਹਿ ਜਾ।
ਚੱਲ ਤੂੰ ਜਾ ਕੇ ਆ ਭਾਂਡੇ ਲੈ ਜਾ।
ਜਾਨਾ ਖੜ ਜਾ ਚਾਚਾ। ਚਾਚਾ ਭੈਣ ਦਾ ਜਰਾ ਧਰਤੀ ਘੁੰਮੀ ਜਾਂਦੀ ਹੈ ਚਾਚਾ। ਓ ਚਾਚਾ, ਚਾਚਾ ਗੱਲ ਸੁਣ, ਧਰਤੀ ਘੁੰਮੀ ਜਾਂਦੀ ਹੈ ਇਸ ਟਾਈਮ, ਧਰਤੀ ਘੁੰਮੀ ਜਾਂਦੀ ਹੈ।
ਧਰਤੀ ਘੁੰਮਦੀ ਹੈ ਨਾ ਉਹ। ਹੈਂ, ਭੈਣ ਦੇ ਜਰਾ ਫੜ ਲੋ ਥੱਲੇ, ਬੈੱਡ ਫੜ ਲੋ, ਬੈੱਡ ਬੈੱਡ ਨੂੰ ਹੱਥ ਪਾ।
ਨਹੀਂ ਨਹੀਂ ਖੜ ਜਾ, ਮੈਂ ਭਾਂਡੇ ਧਰਿਆ ਮੈਂ ਬਸ ਆਪਾਂ ਪੈਨੇ। ਤੂੰ ਐਂ ਕਰ ਚਾਚਾ, ਖੜ ਜਾ, ਖੜ ਜਾ, 2 ਮਿੰਟ ਖੜ ਜਾ, ਖੜ ਜਾ।
ਹਾਂ
ਮੈਨੂੰ ਇਹ ਥੱਲੇ ਧਰਨ ਦੇ ਭੈਣ ਦੇ ਯਾਰ, ਖੜ ਜਾ ਚਾਚਾ। ਹਣਾ ਮੈਨੂੰ ਪਤਾ ਨਿਬੜ ਗਿਆ ਭੈਣ ਦੇ ਯਾਰ ਚਾਚੇ ਦਾ ਮੋਬਾਈਲ। ਚਾਚਾ ਤੂੰ ਪੈ ਜਾ।
ਹਾਂ, ਪਾਇਆ ਮੈਂ।
ਹਾਂ ਪੈ ਜਾ ਚਾਚਾ, ਚਾਚਾ ਪੈ ਜਾ।
ਅੱਛਾ, ਮੈਂ ਧਰਤੀ ਖੱਲੀ ਹੋਈ ਹੈ ਉਹ,
ਚਾਚਾ ਤੂੰ ਪੈ ਜਾ, ਮੈਂ ਆ ਭਾਂਡੇ ਧਰ ਕੇ ਆਉਣਾ। ਮੈਂ ਨਾ ਗਲਾਸ ਵੀ ਮਾਰ ਲਿਆਉਂ ਤੇ ਭਾਂਡੇ ਤਾਂ ਨਹੀਂ ਮੈਂ ਮਾਰਦਾ, ਉਹ ਤਾਂ ਤੂੰ ਕਾਫੀ ਮਾਰ ਕੇ ਚੱਲ।
ਧਰਤੀ ਤਾਂ ਹੱਲ ਗਈ ਸਾਰੀ ਭੈਣ ਦੀ ਮਰਾ। ਹੋਏ ਹੋਏ।
ਚੱਲ ਪਿਆ ਯਾਰ, ਤੇਰੀ ਭੈਣ ਨੂੰ ਭਾਂਡੀ ਵਾਲੇ ਪਏ। ਮੈਂ ਨਹੀਂ ਮੰਨਦਾ ਮੁੰਡਾ ਬਈ। ਆਪਾਂ ਕੱਲ ਆਪਣੇ ਪੈਗ ਵਾਸਤੇ ਦੋ ਗਲਾਸ ਸੈੱਟ ਕਰ ਲੈਣੇ। ਇੰਨੇ ਭਾਂਡੇ ਕੌਣ ਮਾਂਜੂ ਯਾਰ? ਮੈਂ ਨਹੀਂ ਮਾਰਦਾ, ਮਾਰੀ ਜਾਂਦਾ ਗੱਲਾਂ। ਆਏ ਹਾਏ ਹਾਏ ਹਾਏ, ਭੈਣ ਦੇ ਯਾਰ, ਕੋਈ ਆ ਵੀ ਨਾ ਜਾਵੇ ਇੱਧਰ। ਉੱਥੇ ਹੀ ਹੋ ਗਿਆ ਸੀ ਪੰਗਾ। ਮੈਂ ਕਰਨ ਕੀ ਆਇਆ ਸੀ ਯਾਰ? ਗਲਾਸ ਮਾਂਜਣ ਆਇਆ ਸੀ। ਹਾਂ ਠੀਕ ਆ, ਠੀਕ ਆ। ਇਹਦੇ ਤੇਰੀ ਭੈਣ ਨੂੰ ਪਾਣੀ ਠੰਡੇ ਹੀ ਵਾਲਾ ਹੱਥ ਧੋ ਲੈਣਾ। ਚੱਲ ਕੋਈ ਨਾ, ਲਾਂਗੇ ਠੰਡਾ। ਖੜ ਜਾ, ਦੋ ਡੱਬਾ ਚੱਕ ਲੈਣਾ। ਆਏ ਹਾਏ, ਹੋਟਲਾਂ 'ਚ ਤਾਂ ਕੰਮ ਮੈਂ ਕਰਦਾ ਰਿਹਾ, ਐਂ ਤਾਂ ਮੈਂ ਜਾਣਦਾ ਵੀ ਕਿਵੇਂ ਗਲਾਸ ਗਲੂਸ ਸੈੱਟ ਕਰਨੇ। ਹੁਣ ਭੈਣ ਦੀ ਦਾ ਹੱਥ ਕਿਵੇਂ ਧੋਊਂਗਾ? ਭੈਣ ਦੇ ਯਾਰ ਦੇ ਦਾ ਤੜਕ।